NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਦੇ ਜਨਮ ਦਿਹਾੜੇ ਮੌਕੇ ਮਨਾਏ ਗਏ ਜਸ਼ਨ ਮਿਲਾਦੁਨਬੀ ਸਮਾਰੋਹ ਦੌਰਾਨ ਉੱਤਰ ਪ੍ਰਦੇਸ਼ ਦੇ ਸੀਤਾਪੁਰ ਜ਼ਿਲ੍ਹੇ ਦੇ ਸਿੰਦੌਲੀ ਖੇਤਰ ਤੋਂ ਨਿਕਲੇ ਸ਼ਾਨਦਾਰ ਜਲੂਸੇ ਮੁਹੰਮਦੀ ਵਿੱਚ ਪੰਜਾਬ ਬਾੜ੍ਹ ਪੀੜਤਾਂ ਦੀ ਸਹਾਇਤਾ ਲਈ ਖਾਸ ਚਾਦਰ ਨਿਕਾਲੀ ਗਈ, ਜਿਸ ਵਿੱਚ ਲੋਕਾਂ ਨੇ ਵੱਡੇ ਉਤਸ਼ਾਹ ਨਾਲ ਆਰਥਿਕ ਯੋਗਦਾਨ ਪਾਇਆ। ਇਨਸਾਨੀਅਤ ਅਤੇ ਭਾਈਚਾਰੇ ਦੀ ਇਸ ਅਨੋਖੀ ਪਹਿਲ ਹੇਠ 1 ਲੱਖ ਰੁਪਏ ਦੀ ਸਹਾਇਤਾ ਰਕਮ ਇਕੱਠੀ ਕਰਕੇ 7 ਮੈਂਬਰੀ ਡੈਲੀਗੇਸ਼ਨ ਲੁਧਿਆਣਾ, ਪੰਜਾਬ ਲਈ ਰਵਾਨਾ ਹੋਇਆ। ਇਸ ਦਲ ਵਿੱਚ ਇਮਰਾਨ ਅਲੀ ਚੇਅਰਮੈਨ, ਸੁਹੇਲ ਅਹਿਮਦ, ਮੁਹੰਮਦ ਆਲਮ, ਨਾਸਿਰ ਅਲੀ, ਚੌਧਰੀ ਵਜ਼ੁਲ ਕਮਰ ਅਤੇ ਸ਼ਹਿਨਸ਼ਾਹ ਅਲੀ ਸ਼ਾਮਲ ਸਨ। ਦਲ ਨੇ ਲੁਧਿਆਣਾ ਪਹੁੰਚ ਕੇ ਡਿਪਟੀ ਕਮਿਸ਼ਨਰ ਨੂੰ ਬਾੜ੍ਹ ਰਾਹਤ ਵਿੱਚ 1 ਲੱਖ ਰੁਪਏ ਦਾ ਚੈੱਕ ਸੌਂਪਿਆ। ਲੁਧਿਆਣਾ ਪਹੁੰਚਣ ਤੇ ਇਸ ਮਾਨਵੀ ਦਲ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਜਤਿੰਦਰ ਖੰਗੂੜਾ ਅਤੇ ਮਾਲਵਾ ਜ਼ੋਨ ਇੰਚਾਰਜ ਮੈਡਮ ਅਜਿੰਦਰ ਕੌਰ ਖਾਸ ਤੌਰ ਤੇ ਹਾਜ਼ਰ ਸਨ। ਉਹਨਾਂ ਕਿਹਾ ਕਿ ਇਹ ਕਦਮ ਮੁਸਲਿਮ ਭਾਈਚਾਰੇ ਅਤੇ ਇਨਸਾਨੀਅਤ ਦੀ ਬੇਮਿਸਾਲ ਉਦਾਹਰਣ ਹੈ। ਪੰਜਾਬ ਸਰਕਾਰ ਅਤੇ ਪੰਜਾਬ ਦੀ ਜਨਤਾ ਵੱਲੋਂ ਉਹਨਾਂ ਪੂਰੇ ਦਲ ਦਾ ਦਿਲੋਂ ਧੰਨਵਾਦ ਕੀਤਾ। ਆਏ ਹੋਏ ਡੈਲੀਗੇਸ਼ਨ ਦਾ ਸਨਮਾਨ ਕਰਨ ਲਈ All India Chamber of Commerce ਦੇ ਵਾਈਸ ਚੇਅਰਮੈਨ ਅਤੇ ਰੇਲਵੇ ਜ਼ੋਨਲ URCC member Shri JS tiger ਨੇ ਵੀ ਦਲ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਅਤੇ 800 ਕਿਲੋਮੀਟਰ ਦੀ ਯਾਤਰਾ ਕਰਕੇ ਪਹੁੰਚੇ ਇਸ ਦਲ ਦੀ ਵਡਿਆਈ ਕੀਤੀ। ਇਹ ਮਾਨਵੀ ਪਹਿਲ ਦੇਸ਼ ਭਰ ਵਿੱਚ ਇਨਸਾਨੀਅਤ ਅਤੇ ਆਪਸੀ ਭਾਈਚਾਰੇ ਦੀ ਸੱਚੀ ਮਿਸਾਲ ਪੇਸ਼ ਕਰਦੀ ਹੈ। ਯਾਤਰਾ ਦੌਰਾਨ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੱਤਰਕਾਰਾਂ, ਕਿਸਾਨ ਸੰਗਠਨਾਂ ਅਤੇ ਸਥਾਨਕ ਨਾਗਰਿਕਾਂ ਨੇ ਵੀ ਦਲ ਦਾ ਉਤਸ਼ਾਹ ਨਾਲ ਸਵਾਗਤ ਕੀਤਾ, ਜਿਸ ਨਾਲ ਇਹ ਸੁਨੇਹਾ ਹੋਰ ਮਜ਼ਬੂਤ ਹੋਇਆ ਕਿ ਅਸਲ ਮਜ਼ਹਬ ਇਨਸਾਨੀਅਤ ਅਤੇ ਆਪਸੀ ਭਾਈਚਾਰਾ ਹੈ।